ਲਿਆ ਕੇ ਤੇ ਰਾਤੋਂ ਰਾਤ ਖੂਹ ਲਾਤਾ ਸੀ, ਇੱਕ ਰਾਤ 'ਚ ਖੂਹ ਲੱਗਿਆ ਬਾਈ ਇਹ।
ਅੱਛਾ ਜੀ, ਇਹ ਭੂਤਾਂ ਨੇ ਤਿਆਰ ਕੀਤਾ?
ਹਾਂ, ਜਿਹੜੇ ਭੂਤ ਪ੍ਰੇਤ ਸੀ ਇਹ ਕਿ ਦੱਸਿਆ ਜਦੋਂ ਵੀ ਸਾਡੀ ਕੁੜੀ 'ਚ ਜਿੰਨ ਵਗੈਰਾ ਆਉਂਦਾ ਜੀ, ਕਾਫੀ ਟੂਣੇ, ਮਤਲਬ ਅਸੀਂ ਇਲਾਜ ਕਰਾ ਲਿਆ, ਇਲਾਜ ਹੋ ਨਹੀਂ ਰਿਹਾ, ਉਹ ਆਰਾਮ ਨਹੀਂ ਆ ਰਿਹਾ ਉਹਨੂੰ। ਫੌਜਾਂ ਸਾਡੇ ਕੋਲੇ ਹੈਗੀਆਂ ਗੀਆਂ, ਭੂਤ ਪ੍ਰੇਤ ਜਿਹਨੂੰ ਗੁਪਤ ਫੌਜਾਂ ਕਹਿੰਦੇ ਨੇ ਆਪਾਂ, ਕਹਿੰਦੇ ਵੀ ਉਹ ਲਿਜਾਣ ਦਾ ਪ੍ਰਬੰਧ ਅਸੀਂ ਆਪੇ ਕਰ ਲਾਂਗੇ, ਲੈ ਜਾਂਗੇ ਤੇ ਸਾਨੂੰ ਨਿਸ਼ਾਨੀ ਲਾ ਦਿਓ, ਦੱਸ ਦਿਓ ਉਹਨਾਂ ਜਿਹਨੇ ਇਹਨਾਂ ਦੇਣਾ।
ਜਲ ਦੇ ਨਾਲ ਨਹਾਉਣ ਦੇ ਨਾਲ ਭੂਤ ਤੋਂ ਛੁਟਕਾਰਾ ਹੋ ਜਾਂਦਾ।
ਹਾਂ, ਛੁਟਕਾਰਾ ਹੁੰਦਾ ਜੀ। ਬਹੁਤ ਦੂਰੋਂ ਦੂਰੋਂ ਆਉਂਦੇ ਲੋਕ ਇੱਥੇ, ਜਲ ਛਕ ਕੇ ਜਾਂਦੇ ਆ, ਜਲ ਲੈ ਕੇ ਵੀ। ਆਪਾਂ ਨੂੰ ਕੋਈ ਝਾਕਣਾ ਹੁੰਦੀ, ਕੋਈ ਸਿਆਣਾ ਕਹਿੰਦਾ ਵੀ ਭੂਤ ਚੁੰਬੜਿਆ ਤੁਹਾਨੂੰ ਜਾਂ ਉਹ ਇਸ ਤਰ੍ਹਾਂ ਆਪਾਂ ਨੂੰ ਉਲਝਾਉਂਦੇ ਆਗੇ, ਤੁਸੀਂ ਲਗਾਤਾਰ ਇਸ਼ਨਾਨ ਕਰੋ।
ਵਿਦੇਸ਼ ਵੱਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਮਵੀਰ, Karam Saini Vlogs ਤੇ ਅੱਜ ਇੱਕ ਨਵਾਂ ਬਲੌਗ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਭੂਤਾਂ ਪ੍ਰੇਤਾਂ ਦੀ ਕੋਈ ਪ੍ਰੋਬਲਮ ਆ, ਜਿੰਨ ਦੀ ਕੋਈ ਪ੍ਰੋਬਲਮ ਆ, ਆਹ ਵੀਡੀਓ ਉਹਨਾਂ ਦੇ ਲਈ। ਬਠਿੰਡੇ ਦੇ ਕੋਲ ਆ, ਜਿੱਥੇ ਇੱਕ ਰਾਤ ਵਿੱਚ ਭੂਤਾਂ ਵੱਲੋਂ ਖੂਹ ਤਿਆਰ ਕੀਤਾ ਗਿਆ ਸੀਗਾ। ਭਾਈ ਭਗਤਾ ਜੀ ਦੇ ਨਾਮ ਤੇ ਪਿੰਡ ਵਸਿਆ ਭਾਈ ਭਗਤਾ। ਗੁਰੂ ਸਾਹਿਬ ਵੀ ਆਏ ਹੋਏ ਆ ਇੱਥੇ। ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਦੀ ਚਰਨ ਸ਼ੋਭਿਤ ਧਰਤੀ ਆ ਇਹ। 3 ਦਿਨ ਦਸਵੇਂ ਪਾਤਸ਼ਾਹ ਵੀ ਇੱਥੇ ਰੋਕੇ ਗਏ ਹੋਏ ਆ। ਭਾਈ ਭਗਤਾ ਜੀ ਨੇ ਖੂਹ ਤਿਆਰ ਕਰਵਾਇਆ ਸੀ ਲਾਹੌਰ ਦੇ ਕਿਸੇ ਮੁਨੀਮ ਨੂੰ ਕਹਿ ਲਈਏ, ਲਾਹੌਰ ਦੇ ਕਿਸੇ ਅਮੀਰ ਜ਼ਾਦੇ ਨੇ। ਉਹਦੀ ਕੁੜੀ ਨੂੰ ਕੋਈ ਦਿੱਕਤ ਹੁੰਦੀ ਸੀ, ਉਹਦੀ ਕੁੜੀ ਤੇ ਜਿੰਨ ਦਾ ਪਹਿਰਾ ਹੁੰਦਾ ਸੀ। ਜਦੋਂ ਉਹ ਠੀਕ ਹੋਈ, ਭਾਈ ਭਗਤਾ ਜੀ ਨੂੰ ਕਹਿਣ ਲੱਗੇ ਕਿ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਉਸ ਸਮੇਂ ਭਾਈ ਭਗਤਾ ਜੀ ਨੇ ਕਿਹਾ ਕਿ ਮੇਰੇ ਤੋਂ ਮੇਰੇ ਸ਼ਾਸਤਰ ਹੈਗੇ ਆ, ਮੇਰੇ ਕੋਲ ਮੇਰੇ ਬੰਦੇ ਹੈਗੇ ਆ, ਉਹ ਇੱਕ ਰਾਤ ਵਿੱਚ ਖੂਹ ਤਿਆਰ ਕਰ ਦੇਣਗੇ। ਇੱਕ ਰਾਤ ਵਿੱਚ ਭੂਤਾਂ ਵੱਲੋਂ ਇਹ ਖੂਹ ਤਿਆਰ ਕੀਤਾ ਗਿਆ ਆ। ਇੱਥੇ ਇਸ਼ਨਾਨ ਕਰਨ ਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਤੱਕ ਦੂਰ ਹੋ ਜਾਂਦੀਆਂ ਆ। ਚਲਾਂਗੇ ਬਠਿੰਡੇ ਤੋਂ ਤਕਰੀਬਨ 40 ਤੋਂ 45 ਕਿਲੋਮੀਟਰ ਦੀ ਦੂਰੀ ਤੇ ਬਰਨਾਲਾ ਤੋਂ ਇਹ ਜਿਹੜੀ ਰੋਡ ਜਾਂਦੀ ਆ ਭਾਈ ਭਗਤਾ ਜੀ ਨੂੰ। ਤੁਸੀਂ ਵਾਇਆ ਬਠਿੰਡਾ ਵੀ ਆ ਸਕਦੇ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਆ ਕਰੋ। ਸਿੱਖ ਕੌਮ ਦੇ ਵਾਸਤੇ ਵੀ ਬਹੁਤ ਵਧੀਆ ਵੀਡੀਓ ਆ, ਸਾਰਿਆਂ ਵਾਸਤੇ ਬਹੁਤ ਵਧੀਆ ਵੀਡੀਓ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਸਰਦੀ ਦਾ ਮੌਸਮ ਆ, ਅੱਜ ਵੀ ਲੋਕਾਂ ਦਾ ਰਸ਼ ਇੰਨਾ ਕੁ ਜ਼ਿਆਦਾ ਹੈ ਇਸ ਥਾਂ ਤੇ। ਲੋਕ ਆਪਣੇ ਜਿਹੜੇ ਸੁੱਖਣਾ ਸੁੱਖ ਕੇ ਜਾਂਦੇ ਆ, ਜਦੋਂ ਪੂਰੀ ਹੋ ਜਾਂਦੀ ਆ, ਇੱਥੇ ਆ ਕੇ ਇਸ਼ਨਾਨ ਕਰਕੇ ਜਾਂਦੇ ਆ। ਚਲੋ ਦੋਸਤੋ, ਚੱਲਦੇ ਆ ਅੱਗੇ। ਲੋ ਦੋਸਤੋ, ਆ ਪਹੁੰਚੇ ਆ ਭੂਤਾਂ ਵਾਲਾ ਖੂਹ ਭਾਈ ਭਗਤਾ ਜੀ। ਲੋਕਾਂ ਦੇ ਦੁੱਖ ਦੂਰ ਹੁੰਦੇ ਆ।
ਜੋ ਵੀ ਇੱਥੇ ਦਾ ਇਤਿਹਾਸ ਆ, ਉਹ ਪਤਾ ਕਰਾਂਗੇ, ਪਤਾ ਕਰਕੇ ਤੇ ਤੁਹਾਨੂੰ ਦੱਸਾਂਗੇ ਜ਼ਰੂਰ, ਕਿਉਂਕਿ ਇਹ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਆ। ਕਰੋ ਦਰਸ਼ਨ ਇਸ ਭੂਤਾਂ ਵਾਲੇ ਖੂਹ ਦੇ। ਅੱਜ ਵੀ ਇਹਦੇ ਚੋਂ ਪਾਣੀ ਨਿਕਲਦਾ, ਇਹ ਸਿਰਫ ਜਾਲ ਲਾਇਆ ਹੋਇਆ ਆ ਤੇ ਲੋਕਾਂ ਨੂੰ ਕੋਈ ਥੱਲੇ ਨਾ ਜਾਵੇ। ਇੱਕ ਖਾਸ ਗੱਲ ਹੋਰ ਆ, ਇੱਥੇ ਨਾ ਦਵਾਈ ਵੀ ਮਿਲਦੀ ਆ, ਇਸ ਖੂਹ ਦੇ ਉੱਪਰ ਦਵਾਈ ਮਿਲਦੀ ਆ, ਅੱਖਾਂ ਦੀ ਦਵਾਈ, ਜਿਨ੍ਹਾਂ ਦੀ ਨਿਗਾਹ ਘੱਟ ਜਾਂਦੀ ਆ, ਨਿਗਾਹ ਘੱਟ ਵਾ। ਲਓ ਦੋਸਤੋ, ਅਸੀਂ ਪੁੱਜ ਗਏ ਆ ਬਹੁਤ ਮਸ਼ਹੂਰ ਭਗਤਾਂ ਭਾਈ ਭੂਤਾਂ ਵਾਲਾ ਖੂਹ। ਇਸ ਸਥਾਨ ਦਾ ਨਾਂ ਭੂਤਾਂ ਵਾਲਾ ਖੂਹ ਕਿਉਂ ਆ, ਦੀਨ ਦੁਨੀਆ ਜਾਣਦੀ ਆ ਇਸ ਗੁਰਦੁਆਰਾ ਸਾਹਿਬ ਤੇ ਇਸ ਜਗ੍ਹਾ ਬਾਰੇ। ਸਾਡੇ ਨਾਲ ਬਾਈ ਜੀ ਹੁਣੀ ਆ, ਇੱਥੇ ਲੋਕਲ ਵਾ, ਇਸ ਪਿੰਡ ਦੇ ਵਾਸੀ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਬਹੁਤ ਮਸ਼ਹੂਰ ਵਾ ਭੂਤਾਂ ਵਾਲਾ ਖੂਹ।
ਹਾਂਜੀ ਹਾਂਜੀ।
ਗੁਰੂ ਸਾਹਿਬ ਵੀ ਕਹਿੰਦੇ ਇੱਥੇ ਆਏ ਆ।
ਆਏ ਆ ਜੀ।
ਇਤਿਹਾਸ ਬਹੁਤ ਵਿਲੱਖਣ ਵਾ ਇਸ ਪਿੰਡ ਦਾ, ਇਸ ਜਗ੍ਹਾ ਦਾ।
ਹਾਂਜੀ ਹਾਂਜੀ।
ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ।
ਹੁੰਦੀਆਂ ਜੀ।
ਸ਼ੁਰੂਆਤ ਅਸੀਂ ਕਰਦੇ ਹਾਂ ਭੂਤਾਂ ਵਾਲੇ ਖੂਹ ਤੋਂ।
ਹਾਂਜੀ।
ਜਿੱਥੇ ਅਸੀਂ ਖੜੇ ਹਾਂ, ਇਹਨੂੰ ਭੂਤਾਂ ਵਾਲਾ ਖੂਹ ਕਹਿੰਦੇ ਆ।
ਹਾਂਜੀ।
ਵਾਕਈ ਇੱਥੇ ਭੂਤ ਹੁੰਦੇ ਸੀ ਭਾਜੀ?
ਹਾਂਜੀ, ਇਹ ਭੂਤਾਂ ਵਾਲਾ ਖੂਹ ਤਾਂ ਜੀ ਸੰਨ 1761 ਦੀ ਗੱਲ ਆ ਜੀ।
ਜੀ।
ਭਾਈ ਭਗਤ ਨੇ 1761 ਦਾ ਖੂਹ ਲਾਇਆ ਜੀ ਇਹ।
ਠੀਕ ਆ।
ਇੱਕ ਸੀਗਾ ਰਾਮੂ ਲਾਹੌਰ ਦਾ ਜੀ। ਉਹਦੀ ਕੁੜੀ 'ਚ ਜਿੰਨ ਆਉਂਦਾ ਸੀਗਾ, ਕਾਫੀ ਟੂਣੇ ਟਾਮਣੇ ਕਰਾਏ, ਕਾਫੀ ਤਕੜਾ ਬੰਦਾ ਸੀ, ਪੈਸੇ ਵਾਲਾ ਬੰਦਾ ਸੀਗਾ। ਤੇ ਉਹਦੀ ਗੁੜੀਆ ਨੂੰ ਕਿਤੋਂ ਆਰਾਮ ਨਹੀਂ ਆ ਰਿਹਾ ਸੀਗਾ।
ਅੱਛਾ ਜੀ।
ਉਹ ਫਿਰ ਜਦੋਂ ਪਤਾ ਲੱਗਿਆ ਵੀ ਭਗਤੇ ਭਾਈ ਕਿ ਬਾਬਾ ਭਾਈ ਭਗਤਾ ਜੀ ਹੈਗੇ, ਵੀ ਉਹਨਾਂ ਦੇ ਵੱਸ ਸਾਰਾ ਕੁਝ ਹੈਗਾ ਗਾ। ਉਹ ਇੱਥੇ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਜਦੋਂ ਵੀ ਸਾਡੀ ਕੁੜੀ 'ਚ ਜਿੰਨ ਵਗੈਰਾ ਆਉਂਦਾ ਜੀ, ਕਾਫੀ ਟੂਣੇ, ਮਤਲਬ ਅਸੀਂ ਇਲਾਜ ਕਰਾ ਲਿਆ, ਇਲਾਜ ਹੋ ਨਹੀਂ ਰਿਹਾ, ਉਹ ਆਰਾਮ ਨਹੀਂ ਆ ਰਿਹਾ ਉਹਨੂੰ, ਵੀ ਤਕੜੇ ਬੰਦੇ ਵੀ ਇਕੱਲੀ ਕੁੜੀ ਆ ਸਾਡੀ ਕਹਿੰਦੇ। ਉਹ ਕਹਿੰਦੇ ਠੀਕ ਆ ਭਾਈ ਭਗਤਾ ਜੀ, ਕਹਿੰਦੇ ਤੁਹਾਡੀ ਕੁੜੀ ਨੂੰ ਅਸੀਂ ਆਰਾਮ ਕਰ ਦਿਆਂਗੇ ਤੇ ਅਸੀਂ ਠੀਕ ਹੋ ਜੂ, ਵੀ ਅਸੀਂ ਤੁਹਾਨੂੰ ਦੱਸਾਂਗੇ ਵੀ ਜਦੋਂ ਆਉਣਾ ਹੋਇਆ, ਜਦੋਂ ਅਸੀਂ ਆਏ ਤੁਹਾਡੀ ਕੁੜੀ ਨੂੰ ਆਰਾਮ ਆ ਜੂ। ਉਹੀ ਗੱਲ ਉਹਨਾਂ ਨੇ ਟਾਈਮ ਦੱਸਿਆ, ਦਿਨ ਦੱਸਿਆ, ਭਾਈ ਭਗਤਾ ਜੀ ਰਾਮੂ ਜਾ ਵੜੇ ਉੱਥੇ, ਲਾਹੌਰ ਜਾ ਵੜੇ ਜੀ, ਲਾਹੌਰ ਪਾਕਿਸਤਾਨ ਚ ਹੈ ਜਗ੍ਹਾ ਜੀ। ਲਾਹੌਰ ਜਾ ਵੜੇ, ਉਹਦੇ ਘਰੇ ਜਦੋਂ ਜਾ ਵੜੇ ਤੇ ਉਹਦੀ ਕੁੜੀ ਚੋਂ ਜਿੰਨ ਨਿਕਲਿਆ, ਕੁੜੀ ਨੂੰ ਆਰਾਮ ਆ ਗਿਆ, ਠੀਕ ਹੋ ਗਿਆ। ਉਹ ਕਹਿੰਦੇ ਵੀ ਮੇਰੀ ਕੁੜੀ ਨੂੰ ਆਰਾਮ ਆ ਗਿਆ, ਵੀ ਦੱਸੋ ਮੈਂ ਕੀ ਸੇਵਾ ਕਰਨੀ ਹੈ। ਉਹ ਕਹਿੰਦੇ ਨਾ ਪਰਮਾਤਮਾ, ਕਹਿੰਦੇ ਮਾਲਕ ਕਹਿੰਦੇ ਸਭ ਕੁਝ ਦਿੱਤਾ ਪਰਮਾਤਮਾ ਦਾ, ਵੀ ਆਪਾਂ ਨੂੰ ਕਾਸੇ ਦੀ ਲੋੜ ਨਹੀਂ ਹੈਗੀ ਗੀ। ਉਹ ਕਹਿੰਦੇ ਨਹੀਂ ਵੀ ਮੈਂ ਕੋਈ ਨਿਸ਼ਾਨੀ ਦੇਣਾ ਚਾਹੁੰਦਾ, ਵੀ ਤੁਸੀਂ ਦੱਸੋ ਵੀ ਕੀ ਦੇਵਾਂ। ਉਹ ਕਹਿੰਦੇ ਤੁਸੀਂ ਦੇਣਾ ਹੀ ਚਾਹੁੰਦਾ, ਤੁਸੀਂ ਐਂ ਕਰੋ, ਸਾਨੂੰ ਇੱਟਾਂ ਚੂਨਾ ਦੇ ਦਿਓ। ਵੀ ਸਾਡੇ ਕੋਲ ਹੈਗੇ ਸੇਵਕ ਗੁਪਤ ਫੌਜਾਂ ਸਾਡੇ ਕੋਲੇ ਹੈਗੀਆਂ ਗੀਆਂ, ਭੂਤ ਪ੍ਰੇਤ ਜਿਹਨੂੰ ਗੁਪਤ ਫੌਜਾਂ ਕਹਿੰਦੇ ਨੇ ਆਪਾਂ। ਕਹਿੰਦੇ ਵੀ ਉਹ ਲਿਜਾਣ ਦਾ ਪ੍ਰਬੰਧ ਅਸੀਂ ਆਪੇ ਕਰ ਲਾਂਗੇ, ਲੈ ਜਾਂਗੇ, ਤੇ ਸਾਨੂੰ ਨਿਸ਼ਾਨੀ ਲਾ ਦਿਓ, ਦੱਸ ਦਿਓ ਉਹਨਾਂ ਜਿਹਨੇ ਇਹਨਾਂ ਦੇਣਾ। ਤੇ ਫਿਰ ਉਵੇਂ ਹੀ ਕੀਤਾ ਭਾਈ ਭਗਤਾ ਜੀ ਨੇ, ਆਪਦੀਆਂ ਗੁਪਤ ਫੌਜਾਂ ਨੂੰ ਭੇਜਿਆ।
ਗੁਪਤ ਫੌਜਾਂ ਕਹਿੰਦੇ ਸੀ ਭੂਤ ਪ੍ਰੇਤਾਂ ਨੂੰ।
ਭੂਤਾਂ ਪ੍ਰੇਤਾਂ ਨੂੰ ਕਹਿ ਦਿੰਦੇ ਆ ਜੀ। ਉਹਨਾਂ ਨੇ ਭੇਜਿਆ, ਇੱਥੋਂ ਭੋਰਾ ਪੱਟਿਆ ਲਾਹੌਰ, ਲਾਹੌਰ ਭੋਰੇ ਵਿੱਚ ਦੀ ਇੱਥੋਂ ਮੈਂ ਲਾਹੌਰ ਗਏ, ਇੱਟਾਂ ਚੂਨਾ ਲੈ ਕੇ ਆਂਦਾ।
ਲਿਆ ਕੇ ਤੇ ਰਾਤੋਂ ਰਾਤ ਖੂਹ ਲਾਤਾ ਸੀ, ਇੱਕ ਰਾਤ 'ਚ ਖੂਹ ਲੱਗਿਆ ਬਾਈ ਇਹ।
ਅੱਛਾ ਜੀ, ਇਹ ਭੂਤਾਂ ਨੇ ਤਿਆਰ ਕੀਤਾ?
ਹਾਂ, ਜਿਹੜੇ ਭੂਤ ਪ੍ਰੇਤ ਸੀ ਇਹ ਕੀਤੇ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਦੇ ਵੱਸ ਕੀਤੇ ਸੀਗੇ ਜੀ। ਜਦੋਂ ਭਾਈ ਬਹਿਲੋ ਜੀ ਨੇ ਅੰਮ੍ਰਿਤਸਰ ਸੇਵਾ ਕੀਤੀ ਹੈ ਨਾ ਉੱਥੇ ਆਪਣਾ ਸਰੋਵਰ ਦੀ ਜੀ, ਇਹਨਾਂ ਨੇ 12 ਸਾਲਾਂ ਨੂੰ ਸੇਵਾ ਕੀਤੀ ਭਾਈ ਬਹਿਲੋ ਜੀ ਨੇ। ਭਾਈ ਬਹਿਲੋ ਜੀ ਕਹਿੰਦੇ ਵੀ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਸੇਵਾ ਕਿਹਨਾਂ ਨੇ ਵੱਧ ਕੀਤੀ ਹੈ ਕਹਿੰਦੇ, ਤੇ ਉਹ ਫਿਰ ਆਪ ਸੀਗੇ ਬਾਬਾ ਜੀ ਸੇਵਾ ਜਿਨ੍ਹਾਂ ਨੇ ਕੀਤੀ, ਉਹ ਫੇਰ ਮਗਰ ਬੈਠੇ ਫਿਰ ਵੀ ਜੁੱਤੀਆਂ ਸਾਫ਼ ਕਰੀ ਜਾਂਦੇ, ਸੇਵਾ ਤੇ ਲੱਗੇ ਪਏ ਸੀਗੇ।
ਅੱਛਾ ਜੀ।
ਤੇ ਉਹ ਆਪਣੇ ਵਰਗੇ ਇੱਕ ਦੂਜੇ ਦੇ ਮੂਹਰ ਦੀ ਕਰੀ ਨਾ, ਮੈਂ ਸੇਵਾ ਕੀਤੀ, ਮੈਂ ਕੀਤੀ ਹੈਗੀ। ਉਹ ਕਹਿੰਦੇ ਨਹੀਂ, ਉਹ ਭਾਈ ਬਹਿਲੋ ਬੈਠਾ, ਕਹਿੰਦੇ ਉਹਨੂੰ ਬੁਲਾਓ, ਕਹਿੰਦੇ ਉਹਨੂੰ ਬੁਲਾਓ। ਤੇ ਦੋ ਵਾਰੀ ਆਵਾਜ਼ ਮਾਰੀ ਤੇ ਭਾਈ ਬਹਿਲੋ ਜੀ ਨਹੀਂ ਆਏ। ਕਹਿੰਦੇ ਵੀ ਮੇਰੇ ਲੀੜੇ ਲੂੜੇ ਖਰਾਬ ਹੋਏ ਪਏ, ਲਿਬੜੇ ਪਏ ਹੈਗੇ, ਵੀ ਮੈਂ ਮਹਾਰਾਜ ਕੋਲ ਨਹੀਂ ਜਾ ਸਕਦਾ ਗਾ। ਉਹ ਕਹਿੰਦੇ ਨਹੀਂ, ਕਹਿੰਦੇ ਫਿਰ ਆਉਣਾ ਪਊ ਕਹਿੰਦੇ। ਉਹ ਕਹਿੰਦੇ ਨਹੀਂ ਆਉ। ਤੀਜੀ ਵਾਰ ਜਦੋਂ ਕਿਹਾ ਤੇ ਫਿਰ ਆਪ ਭਾਈ ਬਹਿਲੋ ਜੀ, ਗੁਰੂ ਅਰਜਨ ਦੇਵ ਜੀ ਉੱਠ ਕੇ ਭਾਈ ਬਹਿਲੋ ਜੀ ਕੋਲੇ ਆ ਗਏ।
ਅੱਛਾ ਜੀ।
ਉਹਨਾਂ ਨੂੰ ਫੜਿਆ, ਗੋਦੀ 'ਚ ਲਿਆ, ਗੋਦੀ 'ਚ ਲੈ ਕੇ ਉਹਨਾਂ ਨੂੰ ਫੜ ਕੇ ਸਟੇਜ ਤੇ ਲਿਆਏ ਤੇ ਸਟੇਜ ਤੇ ਲਾਏ, ਕਹਿੰਦੇ ਵੀ ਸਾਰਿਆਂ ਨੂੰ ਸੇਵਾ ਵੱਧ ਇਹਨਾਂ ਨੇ ਕੀਤੀ ਹੈ ਭਾਈ ਬਹਿਲੋ ਜੀ ਨੇ। ਉਹ ਕਹਿੰਦੇ ਤੁਸੀਂ ਕੀ ਪ੍ਰੂਫ ਦਿੰਦੇ ਵੀ ਇਹਨਾਂ ਨੇ ਕੀਤੀ ਆ? ਕਹਿੰਦੇ 12 ਸਾਲ ਹੋ ਗਏ, 12 ਸਾਲ ਸਿਰ ਤੋਂ ਮੜਾਸਾ ਨਹੀਂ ਇਹਨਾਂ ਨੇ ਲਾਇਆ। ਤੁਸੀਂ ਜਦੋਂ ਜਦ ਇਹਨੂੰ ਭਰ ਭਰ ਕੇ ਟੋਕਰੇ ਚੁਕਾਈ ਗਏ ਹੈਗੇ, ਚੌੜ ਕਰੀ ਗਏ ਇਹਨਾਂ ਨਾਲ, ਪਰ ਇਹਨਾਂ ਨੇ ਮਜ਼ਾਕ ਨਹੀਂ ਸਮਝਿਆ ਗਾ। ਇਹ ਸੇਵਾ ਤੇ ਲੀਨ ਰਹੇ ਆ, ਲੱਗੇ ਰਹੇ ਆ, ਵਾਹਿਗੁਰੂ ਦਾ ਨਾਮ ਜਪੀ ਕੇ ਸੇਵਾ ਕਰੀ ਗਏ ਆ। ਉਹ ਕਹਿੰਦੇ ਕੀ ਪ੍ਰੂਫ ਆ? ਫਿਰ ਜਦੋਂ ਕਹਿੰਦੇ ਮੜਾਸਾ ਲਾਇਆ ਸਿਰ ਤੋਂ ਉਹਨਾਂ ਨੇ ਤੇ ਖੋਪੜੀ ਕਹਿੰਦੇ ਗਲ ਗਈ ਸੀ ਉਹਨਾਂ ਦੀ।
ਅੱਛਾ ਜੀ।
ਜੀ ਪੈ ਗਏ ਸੀ ਸਿਰ 'ਚ। ਤੇ ਉਹ ਜਦੋਂ ਮੜਾਸਾ ਲਾਇਆ ਤੇ ਫਿਰ ਜਾ ਕੇ ਉਹਨਾਂ ਨੂੰ ਸਬੂਤ ਦਿੱਤਾ, ਪਤਾ ਲੱਗਿਆ ਵੀ ਠੀਕ ਵਾਕਈ ਕਹਿੰਦੇ ਇਹ ਭਾਈ ਵੱਲੋਂ ਸਭ ਤੋਂ ਪਹਿਲੋਂ। ਉਹਨੂੰ ਕਹਿੰਦੇ ਪਰਨਾ ਵਿਛਾ ਲਓ, ਪਰਨਾ ਵਿਛਾ ਕੇ ਇਕੱਠਾ ਕਰ ਲਓ। ਪਰਨਾ ਵਿਛਾ ਕੇ ਜਦੋਂ ਇਕੱਠਾ ਕਰਨ ਲੱਗੇ, ਉਹ ਜਦੋਂ ਇਕੱਠਾ ਕੀਤਾ ਇੱਕ ਲੜ ਛੁੱਟ ਗਿਆ ਉਹਨਾਂ ਤੋਂ। ਉਹ ਜਿਹੜਾ ਇੱਕ ਲੜ ਛੁੱਟਿਆ, ਉੱਥੋਂ ਦੇ ਭੂਤ ਪ੍ਰੇਤ ਇਹਨਾਂ ਤੋਂ ਛੁਟਕਾਰਾ ਹੋ ਗਿਆ। ਤਿੰਨਾਂ ਦਸ਼ਾਵਾਂ ਦੇ ਭੂਤ ਪ੍ਰੇਤ ਇਹਨਾਂ ਦੇ ਵੱਸ ਆ ਗਏ ਸੀਗੇ। ਹੁਣ ਉਹ ਪਤਾ ਨਹੀਂ ਵੀ ਕਿਹੜੇ ਮਤਲਬ ਦਸ਼ਾਵਾਂ ਕਹਿ ਸਕਦੇ ਆਪਾਂ, ਇੰਨਾ ਤਾਂ ਨਹੀਂ ਯਾਦ ਹੈਗਾ। ਉਦੋਂ ਫਿਰ ਭਾਈ ਬਹਿਲੋ ਜੀ ਦੇ ਵੱਸ ਕੀਤੇ ਭੂਤ ਪ੍ਰੇਤ ਇਹਨਾਂ ਨੇ। ਭਾਈ ਬਹਿਲੋ ਤੋਂ ਬਾਅਦ ਜਿਹੜੇ ਭਾਈ ਭਗਤਾ ਜੀ, ਉਹ ਭਾਈ ਬਹਿਲੋ ਜੀ ਦੇ ਪੋਤਰਾ ਜੀ ਆ ਜੀ ਇਹ।
ਪੋਤਰਾ, ਠੀਕ ਹੈ ਜੀ।
ਜਿਨ੍ਹਾਂ ਦੇ ਨਾਂ ਤੇ ਪਿੰਡ ਵੱਜਿਆ ਵਾ ਇਹ।
ਠੀਕ ਆ।
ਜੱਦੀ ਪਿਛੋਕੜ ਸਾਡਾ ਹੈਗਾ ਫਾਫੜੇ ਭਾਈ ਕੇ।
ਅੱਛਾ ਜੀ।
ਭਾਈ ਬਹਿਲੋ ਜੀ ਦਾ ਪਿੰਡ ਹੈ ਜਿਹੜਾ ਫਾਫੜੇ ਭਾਈ ਕੇ। ਉੱਥੋਂ ਬਾਅਦ ਜਦੋਂ ਬਾਬਾ ਜੀ ਨੇ ਪਿੰਡ ਵਸਾਇਆ ਇਹ, ਉਦੋਂ ਭਾਈ ਭਗਤਾ ਜੀ ਇੱਥੇ ਆਏ, ਇਹਨਾਂ ਨੇ ਪਿੰਡ ਵਸਾਇਆ ਗਿਆ ਜੀ।
ਅੱਛਾ ਜੀ।
ਹਾਂਜੀ।
ਠੀਕ ਆ ਭਾਜੀ।
ਤੇ ਇਦੋਂ ਆਏ ਇੱਥੇ ਗੁਰਦੁਆਰਾ ਮਹਿਲ ਸਾਹਿਬ ਵੀ ਹੈ ਜੀ ਇੱਕ।
ਹਾਂ।
ਉਹ ਗੁਰਦੁਆਰਾ ਭਾਈ ਭਗਤਾ ਜੀ ਦਾ ਘਰ ਆ ਜੀ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਏ, ਉੱਥੇ 3 ਦਿਨ ਰਹੇ ਆ ਜੀ।
ਅੱਛਾ ਜੀ।
ਹਾਂ, 10ਵੇਂ ਪਾਤਸ਼ਾਹ ਦੀ ਖੂਬ ਸੇਵਾ ਕੀਤੀ ਹੈ ਭਾਈ ਭਗਤਾ ਜੀ ਦੇ ਪਰਿਵਾਰ ਨੇ। ਇਹਨਾਂ ਦੇ ਚਾਰ ਪੁੱਤ ਆ, ਤਾਰਾ, ਭਾਰਾ, ਮੇਹਰਾ, ਬਖਤਾ ਤੇ ਗੁਰਦਾਸ। ਚਾਰੇ ਪੁੱਤਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਘੋੜਾ ਦਾਨ ਕੀਤਾ, ਇਹਨਾਂ ਨੇ ਸੇਵਾ ਕੀਤੀ। ਬਾਕੀ ਇਹ ਤੁਸੀਂ ਵੇਖੀ ਹੋਣੀ ਫੋਟੋ ਮੂਹਰੇ ਘੋੜਾ ਕਰੀ ਜਾਂਦੇ, ਦਾਨ ਕਰੀ ਜਾਂਦੇ ਆ ਤੇ ਦੁੱਧ ਪਿਆਇਆ। ਤਿੰਨ ਦਿਨ ਪੂਰੀ ਸੇਵਾ ਕੀਤੀ ਇਹਨਾਂ ਨੇ 10ਵੇਂ ਪਾਤਸ਼ਾਹ ਦੀ ਇੱਥੇ।
ਜਿਹੜੇ ਭੂਰਾ ਸਾਹਿਬ ਆ, ਕਹਿੰਦੇ ਅੱਜ ਵੀ ਭੂਤ ਪ੍ਰੇਤ ਤੋਂ ਮੁਕਤ ਹੋ ਜਾਂਦੇ ਜਿਹੜਾ ਬੰਦਾ ਆਉਂਦਾ ਆ।
ਹਾਂਜੀ ਹਾਂਜੀ, ਆਹ ਮਤਲਬ ਖੂਹ ਦਾ ਇਸ਼ਨਾਨ ਜੇ ਕਰਾਂਗੇ ਨਾ ਆਪਾਂ, ਨੇਚਰ ਨਾਲ ਇੱਥੇ ਆਵਾਂਗੇ, ਲਗਾਤਾਰ ਇਸ਼ਨਾਨ ਕਰੋ ਤੁਸੀਂ। ਕਈ ਵਾਰ ਆਪਾਂ ਨੂੰ ਕੋਈ ਝਾਕਣਾ ਹੁੰਦੀ, ਕੋਈ ਸਿਆਣਾ ਕਹਿ ਦਿੰਦਾ ਵੀ ਭੂਤ ਚੁੰਬੜਿਆ ਤੁਹਾਨੂੰ ਜਾਂ ਉਹ ਇਸ ਤਰ੍ਹਾਂ ਆਪਾਂ ਨੂੰ ਉਲਝਾਉਂਦੇ ਹੈਗੇ। ਤੁਸੀਂ ਲਗਾਤਾਰ ਇਸ਼ਨਾਨ ਕਰੋ, ਇਹਦੇ ਇਸ਼ਨਾਨ ਕਰੋ, ਸੁੱਖ ਸੁੱਖੋ ਬਾਬਾ ਜੀ ਨੂੰ, ਖੂਹ ਦੇ ਸੁੱਖ ਸੁੱਖ।
ਜਲ ਦੇ ਨਾਲ ਨਹਾਉਣ ਦੇ ਨਾਲ ਭੂਤ ਤੋਂ ਛੁਟਕਾਰਾ ਹੋ ਜਾਂਦਾ।
ਜਲ ਦੇ ਹਾਂ ਛੁਟਕਾਰਾ ਹੁੰਦਾ ਜੀ। ਬਹੁਤ ਦੂਰੋਂ ਦੂਰੋਂ ਆਉਂਦੇ ਲੋਕ ਇੱਥੇ, ਜਲ ਛਕ ਕੇ ਜਾਂਦੇ ਆ, ਜਲ ਲੈ ਕੇ ਵੀ ਜਾਂਦੇ ਹੈਗੇ, ਇੱਥੇ ਇਸ਼ਨਾਨ ਵੀ ਕਰਕੇ ਜਾਂਦੇ ਹੈਗੇ।
ਹੂੰ।
ਬੜਾ ਵਧੀਆ, ਬਹੁਤ ਦੂਰੋਂ ਦੂਰੋਂ ਮਤਲਬ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ। ਬਾਕੀ ਇੱਥੇ ਹੋਰ ਵੀ ਹੈ ਜੀ, ਜਦੋਂ ਕੋਈ ਬੱਚਾ ਹੁੰਦਾ ਹੈਗਾ, ਪਹਿਲਾਂ ਸਰੀਂ ਇੱਥੇ ਬੰਨ੍ਹਦੇ ਆ ਜੀ, ਉਹ ਸਰੀਂ ਬੰਨੇ ਪਏ ਆ ਸਾਹਮਣੇ।
ਹਾਂ। ਅੱਛਾ ਜੀ।
ਪਹਿਲਾਂ ਸਰੀਂ ਇੱਥੇ ਬੰਨ੍ਹਦੇ ਆ, ਫੇਰ ਘਰੇ ਬੰਨ੍ਹਦੇ ਹੈਗੇ।
ਹਾਂ।
ਓਨਾ ਚਿਰ ਘਰੇ ਨਹੀਂ ਬੰਨ੍ਹਦੇ ਜਿੰਨਾ ਚਿਰ ਇੱਥੇ ਨਹੀਂ ਬੰਨ੍ਹਦੇ ਗੇ।
ਸਰੀਂ ਪਹਿਲਾਂ ਇੱਥੇ ਬੰਨਣਾ।
ਪਹਿਲਾਂ ਇੱਥੇ ਬੰਨ੍ਹ ਕੇ ਦੇਗ ਵੰਡ ਕੇ ਜਾਂਦੇ ਆ ਬੱਚੇ ਤੇ ਫੇਰ ਜਾ ਕੇ ਘਰੇ ਸਰੀਂ ਬੰਨ੍ਹਦੇ ਹੈਗੇ।
ਹਾਂ।
ਇਹ ਵੀ ਆ। ਤੇ ਬਾਕੀ ਕਈ ਵਾਰ ਆਪਾਂ ਸੁਣਿਆ ਮੱਝ ਸੂੰਦੀ ਆ, ਕਿਸੇ ਦੀ ਗਾਂ ਸੂੰਦੀ ਆ, ਘਰੇ ਕਿਸੇ ਰਿਸ਼ਤੇਦਾਰ ਨੂੰ ਤਾਂ ਦੁੱਧ ਪਿਆਉਣ ਦੀ ਬਾਹਲੀ ਦੂਰ ਦੀ ਗੱਲ ਆ, ਆਪ ਵੀ ਨਹੀਂ ਪੀਂਦੇ ਓਨਾ ਤੱਕ।
ਹੂੰ। ਅੱਛਾ ਜੀ, ਠੀਕ ਹੈ ਜੀ,
ਇੱਥੇ ਆਉਂਦੇ ਆ, ਇੱਥੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਦੁੱਧ ਦੀ ਸੇਵਾ ਕਰਕੇ ਦੁੱਧ ਪਿਆ ਕੇ ਜਾਂਦੇ ਆ, ਫੇਰ ਘਰੇ ਆਪ ਚਾਹ ਕਰਨ ਲੱਗਦੇ, ਆਪ ਪੀਣ ਲੱਗਦੇ, ਓਨਾ ਚਿਰ ਪੀਂਦੇ ਨਹੀਂ।
ਠੀਕ ਹੈ ਜੀ।
ਹਾਂਜੀ,
ਬਹੁਤ ਵੱਡੀ ਗੱਲ ਆ ਭਾਜੀ, ਦੁਨੀਆ ਤਰ ਰਹੀ ਅੱਜ ਹਨਾ, ਦੁਨੀਆ ਜਾ ਰਹੀ ਹੈ।
ਤਰ ਰਹੀ ਹੈ ਜੀ। ਹਾਂਜੀ ਹਾਂਜੀ ਹਾਂ, ਇੱਕ ਇਹ ਵੱਡਾ ਗੁਰਦੁਆਰਾ ਸਾਹਿਬ ਆ ਗਿਆ ਜੀ।
ਤੇ ਗੁਰਦੁਆਰਾ ਸਾਹਿਬ ਇੱਥੇ ਆ, ਹੋਰ ਕਿੱਥੇ ਆ? ਅੱਛਾ ਜੀ,
ਇਹਦੇ 10ਵੇਂ ਪਾਤਸ਼ਾਹ ਤੇ 6ਵੇਂ ਪਾਤਸ਼ਾਹ ਦੋਨੇ ਗੁਰੂ ਸਾਹਿਬ ਬਣਾਏ ਵੇ ਆ।
ਇੱਥੇ ਆਏ ਵੇ।
ਜਦੋਂ ਇਹ ਖੂਹ ਲੱਗਿਆ ਸੀ ਉਦੋਂ 10ਵੇਂ ਪਾਤਸ਼ਾਹ ਆਏ ਆ ਜੀ।
ਅੱਛਾ ਜੀ।
ਖੂਹ ਤੋਂ ਲੱਗਿਆ ਵਾ ਸੀ ਜਦੋਂ 10ਵੇਂ ਪਾਤਸ਼ਾਹ ਇੱਥੇ ਆਏ ਆ। ਇੱਥੇ ਪਿੱਪਲ ਦਾ ਦਰਖਤ ਹੁੰਦਾ ਸੀਗਾ, ਪਿੱਪਲ ਨਾਲ ਕੇ 10ਵੇਂ ਪਾਤਸ਼ਾਹ ਨੇ ਘੋੜਾ ਬੰਨ੍ਹਿਆ, ਘੋੜਾ ਬੰਨ੍ਹ ਕੇ ਬੈਠੇ ਆ।
ਹੂੰ ਹੂੰ
ਤੇ ਜਦੋਂ ਆ ਕੇ ਉਹਨਾਂ ਨੇ ਪੁੱਛਿਆ ਵੀ ਇਹ ਖੂਹ ਕਿਹਨੇ ਲਾਇਆ, ਆਪਣੇ ਵਰਗੇ ਤੁਰੇ ਫਿਰਦੇ ਨੇ ਕਹਿਤਾ ਵੀ ਭਾਈ ਭਗਤਾਂ ਨੇ ਲਾਇਆ ਗਾ।
ਹੂੰ ਹੂੰ
ਤੇ ਉਹ 10ਵੇਂ ਪਾਤਸ਼ਾਹ ਨੇ ਉਦੋਂ ਕਿਹਾ ਸੀਗਾ, ਦਮ ਲੱਗਣ ਪਾਤਸ਼ਾਹੀਆਂ ਸਬੂਗਣਾ ਦਾ ਨਾਂ।
ਹੂੰ
ਕਹਿੰਦੇ ਵੀ ਮਹਾਰਾਜ ਦੀ ਚੀਜ਼ ਬਣੀ ਵੀ ਆ, ਵੀ ਤੁਸੀਂ ਆਪ ਦਾ ਨਾਂ ਕਿਉਂ ਲੈਂਦੇ ਵੀ ਮੈਂ ਚੀਜ਼ ਬਣਾਈ ਆ ਇਹ।
ਹੂੰ ਹੂੰ ਹੂੰ
10ਵੇਂ ਪਾਤਸ਼ਾਹ ਤੋਂ ਤੁਰ ਪਏ, ਤੁਰ ਪਏ ਤੇ ਥੋੜ੍ਹੀ ਜਿਹੀ ਬਾਟ ਗਏ ਆ ਤੇ ਉੱਥੋਂ ਕਿਸੇ ਨੇ ਆ ਕੇ ਭਾਈ ਭਗਤਾ ਜੀ ਨੂੰ ਦੱਸਤਾ।
ਹੂੰ
ਕਹਿੰਦੇ ਵੀ ਇਸ ਤਰ੍ਹਾਂ ਇੱਕ ਸਾਧੂ ਸੰਤ ਨਾਲ ਉਹਦੇ ਕਾਫੀ ਸਿੰਘ ਫਿਰਦੇ ਆ, ਘੋੜੇ ਤੇ ਆਗੇ, ਵੀ ਉਹ ਆਪਣੇ ਦੇ ਖੂਹ ਤੇ ਇੱਥੇ ਆਏ ਸੀ ਖੂਹ ਕੋਲੇ, ਵੀ ਉਹ ਤੁਰ ਗਏ ਆ। ਤੇ ਜਦੋਂ ਬਾਬਾ ਜੀ ਨੂੰ ਪਤਾ ਲੱਗਿਆ, ਉਹਨੇ ਫਿਰ ਬਾਬਾ ਜੀ ਭੱਜ ਕੇ ਆਏ ਇੱਥੇ, ਆ ਕੇ 10ਵੇਂ ਪਾਤਸ਼ਾਹ ਨੂੰ ਘੇਰਿਆ ਉਹਨਾਂ ਨੇ, ਵਾਪਸ ਆਪਦੇ ਘਰੇ ਲੈ ਕੇ ਗਏ।
ਹੂੰ।
ਕਹਿੰਦੇ ਬਾਬਾ ਜੀ ਗਲਤੀ ਹੋ ਗਈ, ਵੀ ਸਾਡਾ ਕੀ ਇੱਥੇ ਕੁਛ ਨਹੀਂ ਜੀ, ਸਭ ਕੁਛ ਪਰਮਾਤਮਾ ਦਾ, ਤੁਹਾਡਾ ਸਾਰਾ ਕੁਛ ਆ, ਵੀ ਅਸੀਂ ਤਾਂ ਸਿਰਫ ਬਣਾਉਣ ਵਾਲੇ ਆਂਗੇ, ਤੁਹਾਡਾ ਦਿੱਤਾ ਤੁਸੀਂ ਦਿੰਦੇ ਤਾਂ ਅਸੀਂ ਬਣਾਉਣੇ ਆਗੇ ਕੁਛ। ਕਹਿੰਦੇ ਨਹੀਂ ਗਲਤੀ ਮੰਨਦੇ ਆ, ਕਹਿੰਦੇ ਜੀ ਆਓ। ਤੇ ਆ ਕੇ ਫਿਰ ਉਹਨਾਂ ਨੇ ਫਿਰ ਦੁੱਧ ਦੱਧ ਪਿਆਇਆ, ਗਲਤੀ ਬਖਸ਼ਾਈ, ਗਲਤੀ ਬਖਸ਼ਾ ਕੇ ਫਿਰ ਘਰੇ ਲੈ ਕੇ ਗਏ। ਫਿਰ 3 ਦਿਨ ਰਹੇ ਦਸਵੇਂ ਪਾਤਸ਼ਾਹ ਉੱਥੇ ਜੀ।
ਤੇ ਭਾਜੀ ਖੂਹ ਕਿੰਨਾ ਪਾਣੀ ਅੱਜ ਵੀ ਸਾਫ਼ ਆ ਬਿਲਕੁਲ ਹਨਾ ਇੱਥੇ ਦਾ, ਤੇ ਕਿੰਨਾ ਡੂੰਘਾ ਕਿੰਨਾ ਆ ਭਾਜੀ?
ਹਾਂਜੀ ਹਾਂਜੀ ਹਾਂਜੀ। ਇਹ ਡੂੰਘਾ ਤਾਂ ਵੈਸੇ ਅਸੀਂ ਪਰਤਾ ਕੇ ਨਹੀਂ ਵੇਖਿਆ, ਕਹਿੰਦੇ ਹੁੰਦੇ ਮਹਾਰਾਜ ਚੀਜ਼ ਜੋ ਵੀ ਹੁੰਦੀ ਪਰਤਾਉਣੀ ਨਹੀਂ ਚਾਹੀਦੀ ਜੀ।
ਹੂੰ
ਇੱਥੇ ਸਫਾਈ ਸਫੂਈ ਬਹੁਤ ਵਾਰੀ, 2-3 ਵਾਰੀ ਕਰਤੀ ਅਸੀਂ।
ਹੂੰ।
ਇਹ ਮੋਟਰ ਲੱਗੀ ਵੀ ਹੈਗੀ, ਡਿੱਗੀ 'ਚ ਪਾਣੀ ਖੂਹ ਦਾ ਜਲ ਜਾਂਦਾ ਜੀ।
ਹਾਂ,
ਟੂਟੀਆਂ ਜਿਹੜੀਆਂ ਆਸੇ-ਪਾਸੇ ਲੱਗੀਆਂ, ਸਾਰਾ ਖੂਹ ਦਾ ਜਲ ਹੀ ਹੈ ਜੀ। ਇਹ ਤਾਰੇ ਵਾਂਗੂ ਚਮਕਦਾ।
ਸਾਰਾ ਟੋਟਲ।
ਉਹ ਜਿੱਥੋਂ ਤੱਕ ਪੌੜੀਆਂ ਬਣੀਆਂ ਹੋਈਆਂ ਉੱਥੋਂ ਲੈ ਕੇ ਥੱਲੇ ਤੱਕ ਭੂਤਾਂ ਦਾ ਖੂਹ ਬਣਾਇਆ ਵਾ ਜੀ। ਉਸ ਤੋਂ ਬਾਅਦ ਜਿਹੜਾ ਇਹ ਬਣਾਇਆ ਸਾਰਾ ਪਿੰਡ ਨੇ ਬਣਾਇਆ ਹੈਗਾ।
ਹੂੰ
ਹਾਂ, ਉਹ ਇੰਨਾ ਕੁ ਪੱਕਾ ਥੱਲੇ ਇੱਟਾਂ ਚੂਨੇ ਦਾ। ਅਸੀਂ ਆਪਣਾ ਇੱਥੇ ਟੁੱਲੂ ਪੰਪ ਲੱਗਿਆ ਹੁੰਦਾ ਸੀਗਾ, ਟੁੱਲੂ ਪੰਪ ਖਰਾਬ ਹੋ ਗਿਆ, ਪਿੰਡ ਵਾਲੇ ਕਹਿੰਦੇ ਨੀਵਾਂ ਕਰਕੇ ਲਾ ਲਈਏ, ਕਹਿੰਦੇ ਡਰਿੱਲਾਂ ਜਵਾਬ ਦੇ ਗਈਆਂ, ਛੈਣੀਆਂ ਜਵਾਬ ਦੇ ਗਈਆਂ, ਪਰ ਉਹ ਉੱਥੇ ਸੱਲ ਨਹੀਂ ਨਿਕਲਿਆ ਸੀਗਾ।
ਹੂੰ। ਅੱਛਾ ਜੀ,
ਹਰ ਮੱਛੀ ਮੋਟਰ ਪਾਉਣੀ ਪਈ ਵਿੱਚ।
ਅੱਛਾ ਜੀ।
ਹੁਣ ਮੱਛੀ ਮੋਟਰ ਵੈਸੇ ਹੀ ਐਵੇਂ ਹੀ ਰੱਖੀ ਪਈ ਆ ਵਿੱਚ, ਤੇ ਜਲ ਆਈ ਜਾਂਦਾ ਵਿੱਚ, ਇਹਦੇ ਚ ਮੋਟਰ ਚਲਾਉਣੇ ਡਿੱਗੀ ਭਰ।
ਕੁਛ ਹੋਰ ਕੁਛ ਨਹੀਂ ਹੈਗਾ ਵਿੱਚ, ਚਮਤਕਾਰ ਹੀ ਆ ਭਾਜੀ।
ਨਾ ਜੀ ਨਾ ਨਾ ਨਾ। ਹਾਂ, ਚਮਤਕਾਰ ਤੇ ਆ ਪੌੜੀਆਂ ਬਣੀਆਂ ਵੇ, ਤੁਸੀਂ ਥੱਲੇ ਜਾ ਕੇ ਦੇਖੋ ਤੇ ਖੂਹ ਤਾਰੇ ਵਾਂਗੂ ਮੈਂ ਪਾਣੀ ਚਮਕਦਾ ਵਿੱਚ ਦੀਂਦਾ ਜੀ ਉਹਦੇ ਵਿੱਚ।
ਅੱਛਾ ਜੀ।
ਹਾਂਜੀ,
ਕਿੰਨੇ ਸੌ ਸਾਲ ਹੋ ਗਏ ਭਾਜੀ ਹਨਾ?
1761 ਤੁਸੀਂ ਵੇਖ ਲਓ, 300 ਸਾਲ ਤੋਂ ਉੱਪਰ ਟੱਪਦੇ ਜਾਂਦੇ ਆ ਜੀ। ਹਾਂ, ਜ਼ਿਆਦੇ ਹੋ ਗਏ ਜੀ।
ਚਾਰ, ਹਾਂ ਜ਼ਿਆਦਾ ਹੋ ਗਿਆ ਭਾਜੀ।
ਤੇ ਗੁਰੂ ਮਹਾਰਾਜ ਦੀ ਕਿਰਪਾ ਆ। ਦੋਸਤੋ, ਸਾਡੀ ਵੀਡੀਓ ਕੋਈ ਵੀ ਦੇਖਦਾ, ਇਸ ਥਾਂ ਤੇ ਆਓ ਜਿਨ੍ਹਾਂ ਨੂੰ ਜਿੰਨ ਦੀ ਪ੍ਰੋਬਲਮ ਆ, ਭੂਤਾਂ ਪ੍ਰੇਤਾਂ ਦੀ ਪ੍ਰੋਬਲਮ ਆ। ਬਹੁਤ ਗੁਰੂ ਸਾਹਿਬ ਨੇ ਥਾਂ ਨੂੰ ਬਲ ਬਖਸ਼ਿਆ ਆ ਨਹਾਉਣ ਦੇ, ਪਰ ਆਉਣਾ ਜਿੰਨ ਵੀ ਆ, ਸ਼ਰਧਾ ਨਾਲ ਆਉਣਾ ਆ।
ਹਾਂਜੀ ਹਾਂਜੀ।
ਮਤਲਬ ਆਪਣੇ ਮਤਲਬ ਲਈ ਨਹੀਂ ਆਉਣਾ, ਮਤਲਬ ਲਈ ਤਾਂ ਫਿਰ ਆਸਾਂ ਵੀ ਨਹੀਂ ਪੂਰੀਆਂ ਹੁੰਦੀਆਂ।
ਹੋ ਜਾਂਦੀ।
ਆਉਣਾ ਆ ਪ੍ਰਮਾਤਮਾ ਤੇ ਵਿਸ਼ਵਾਸ ਰੱਖ ਕੇ ਆਉਣਾ ਆ। ਜਿਹੜਾ ਬੰਦਾ ਪ੍ਰਮਾਤਮਾ ਤੇ ਵਿਸ਼ਵਾਸ ਰੱਖਦਾ ਆ, ਉਹਦੇ ਤਾਂ ਬੇੜੇ ਪਾਰ, ਕੁਲਾਂ ਤਲ ਜਾਂਦੀਆਂ ਆ। ਸਾਡੀ ਵੀਡੀਓ ਕਿੱਥੋਂ ਆਏ ਜੀ?
ਦੇ ਗਏ ਜੀ।
ਹਾਂ, ਦੂਰੋਂ ਆਏ ਘਰੋਂ ਆਏ।
ਅਨੂਪਗੜ੍ਹ ਤੋਂ, ਮੈਂ ਅਬੋਹਰ ਦਾ ਜੀ।
ਅੱਛਾ, ਅਬੋਹਰ ਤੋਂ ਆਏ ਆ।
ਹਾਂ, ਇਹ ਅਨੂਪਗੜ੍ਹ ਦੇ ਜੀ।
ਅੱਛਾ ਜੀ, ਕੀ ਦਿੱਕਤ ਸੀ ਜੀ ਆਪਾਂ ਨੂੰ?
ਹਾਂਜੀ, ਦਿੱਕਤ ਦਰਸ਼ਨਾਂ ਵਾਸਤੇ ਆਏ ਹੈ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ, ਨੈੱਟ 'ਤੇ ਦੇਖਿਆ ਸੀ ਤੇ ਫਿਰ।
ਅੱਛਾ ਜੀ, ਠੀਕ ਹੈ। ਵੀਰੇ, ਤੁਸੀਂ ਕਿੱਥੋਂ ਆਏ ਜੀ?
ਅਸੀਂ ਅਨੂਪਗੜ੍ਹ, ਰਾਜਸਥਾਨ।
ਅਨੂਪਗੜ੍ਹ ਤੋਂ।
ਹਾਂਜੀ।
ਉਹ ਵੈਸੇ ਹੀ ਆਏ ਆ?
ਹਾਂਜੀ, ਸਾਡੇ ਇੱਥੇ ਸੁੱਖਣਾ ਸੁੱਖੀ ਹੋਈ ਸੀਗੀ ਵੀ ਸਾਡੇ ਵੀ ਕੰਮ ਕਾਰ ਨਹੀਂ ਚੱਲਦਾ ਸੀਗਾ ਅਤੇ ਜਦੋਂ ਦਾ ਸੁੱਖੀ ਹੈ ਅਤੇ ਸਾਨੂੰ ਫਾਇਦੇ ਹੀ ਫਾਇਦੇ ਹੋਈ ਜਾਂਦੇ।
ਹਾਂ। ਅੱਛਾ, ਸੁੱਖਣਾ ਹੁਣ ਲਾਹੁਣ ਆਏ ਹੋ?
ਹਾਂ, ਹਾਂਜੀ ਹਾਂਜੀ। ਅਸੀਂ ਘਰੇ ਬੈਠੇ ਹੀ ਸੁੱਖਣਾ ਸੁੱਖੀ ਸੀਗੀ ਅਤੇ ਵੀ ਫਸਲ ਵਿੱਚ ਵਾਧੇ ਹੋਣ ਅਤੇ ਮਾਲਕ ਨੇ ਸੁਣੀ ਹੈ ਸਾਡੀ ਵੀ ਵਾਧੇ ਹੋਏ ਸਾਡੇ।
ਇਹ ਅੱਛਾ ਜੀ, ਰਾਜਸਥਾਨ ਅਨੂਪਗੜ੍ਹ ਤੋਂ।
ਹਾਂਜੀ।
ਇਹ ਸ਼ਰਧਾ ਆ, ਇਹ ਲੋਕਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੇ ਵਿਸ਼ਵਾਸ ਕੀਤਾ ਨਾ, ਉਹ ਲੋਕ ਇੱਥੇ ਆਉਂਦੇ ਆ। ਇੱਦਾਂ ਆਪਣੀਆਂ ਮਨੋਕਾਮਨਾ ਦੀਆਂ ਪੂਰੀਆਂ ਹੋ ਜਾਂਦੀਆਂ। ਉਹ ਇੱਥੇ ਵੀ ਦਰਸ਼ਨ ਦੀਦਾਰ ਕਰਕੇ ਜਾਂਦੇ ਆ, ਸੁੱਖਣਾ ਲਾਹ ਕੇ ਜਾਂਦੇ ਆ। ਇਹ ਤੁਸੀਂ ਇੱਕ ਵਾਰੀ ਦੇਖ ਲਓ। ਹੋਰ ਜੋ ਬਾਈ ਜੀ ਹੁਣੀ ਇੱਕ ਗੱਲ ਦੱਸੀ ਆ ਕਿ ਜਦੋਂ ਵੀ ਕਿਸੇ ਦੇ ਵੀ ਇੱਥੇ ਪੁੱਤ ਹੁੰਦਾ ਜਾਂ ਕੋਈ ਮੱਝ ਸੂੰਦੀ ਆ, ਦੁੱਧ ਪਹਿਲਾਂ ਇੱਥੇ ਚੜ੍ਹਦਾ ਆ। ਦੂਜੇ ਪਾਸੇ ਜਿਹੜਾ ਸਹੀ ਆ ਤੇ ਉਹਦੀਆਂ ਟਾਹਣੀਆਂ ਵੀ ਉੱਥੇ ਰੱਖੀਆਂ ਜਾਂਦੀਆਂ ਆ। ਤੇ ਚਲੋ ਦੋਸਤੋ, ਧੰਨਵਾਦ, ਸ਼ੁਕਰੀਆ।